ਜਿਹੜੀ ਮੌਤ ਹੁੰਦੀ ਆ, ਉਹ ਹੁੰਦੀ ਆ ਬੱਚਿਆਂ ਦੀ। ਇੱਕ ਬੱਕਰੀ ਟਰਾਂਸਪੋਰਟੇਸ਼ਨ 'ਚ ਜ਼ਿਆਦਾ ਮਰਦੀ ਹੈ, ਦੂਜੀ ਬੱਕ ਦੂਜਾ ਜਿਹੜੀ ਮੌਤ ਹੁੰਦੀ ਹੈ, ਉਹ ਛੋਟੇ ਬੱਚਿਆਂ ਦੀ ਹੁੰਦੀ ਹੈ। ਕੋਸ਼ਿਸ਼ ਹਮੇਸ਼ਾ ਇਹੀ ਕਰੋ ਕਿ ਜਿੱਥੋਂ ਬੱਕਰੀ ਲਓ, ਦੋ ਤਿੰਨ ਮਿਲ ਜਾਣ, ਬਹੁਤ ਵਧੀਆ। ਕੱਲੀ ਬੱਕਰੀ ਦੇ ਪਹਿਲਾਂ ਤਾਂ ਉਹ ਆ ਕੇ ਢਿੱਲੀ ਹੋ ਜਾਏਗੀ, ਬਿਮਾਰ ਹੋ ਜਾਏਗੀ, ਉਹਨੂੰ ਰਿਕਵਰ ਕਰਦੇ ਕਰਦੇ ਦੋ ਤਿੰਨ ਮਹੀਨੇ ਲੱਗ ਜਾਣਗੇ। ਜਿੱਥੇ ਤੁਸੀਂ ਖੜ੍ਹੇ ਹੋ, ਉੱਥੇ ਫੇਰ ਆ ਜਾਓਗੇ। ਬੱਚਿਆਂ ਦੇ ਮਰਨ ਦਾ ਸਭ ਤੋਂ ਵੱਡਾ ਕਾਰਨ ਹੈ, ਜਿਹੜਾ ਬੱਕਰੀ ਬੱਚਾ ਜੰਮਦਾ, ਉਹਦੇ ਥੱਲੇ ਨਾੜੂ ਲਟਕਿਆ ਹੁੰਦਾ ਹੈ ਨਾ, ਜਿਹੜੀ ਉਹ ਬੱਕਰੀ ਨਾਲ ਉਹਨੂੰ ਜੋੜਿਆ ਹੁੰਦਾ, ਉਹਦੇ 'ਚ ਇਨਫੈਕਸ਼ਨ ਹੋ ਜਾਏਗਾ ਤਾਂ ਬੱਕਰੀ ਮਰੇਗੀ। ਜਦੋਂ ਬੱਚਾ ਮਿੱਟੀ ਚੱਟਦਾ, ਮਿੱਟੀ ਚੱਟੇਗਾ, ਉਹਦੇ ਕੀ ਹੋਏਗਾ, ਇੱਕ ਤੇ ਮੋਕ ਲੱਗ ਜਾਏਗੀ। ਤੇ ਕੋਸ਼ਿਸ਼ ਹਮੇਸ਼ਾ ਇਹੀ ਕਰੋ ਕਿ ਜਿੱਥੋਂ ਬੱਕਰੀ ਲਓ, ਦੋ ਤਿੰਨ ਮਿਲ ਜਾਣ, ਬਹੁਤ ਵਧੀਆ। ਕੱਲੀ ਬੱਕਰੀ ਦੇ ਪਹਿਲਾਂ ਤਾਂ ਉਹ ਆ ਕੇ ਢਿੱਲੀ ਹੋ ਜਾਏਗੀ, ਬਿਮਾਰ ਹੋ ਜਾਏਗੀ, ਉਹਨੂੰ ਰਿਕਵਰ ਕਰਦੇ ਕਰਦੇ ਦੋ ਤਿੰਨ ਮਹੀਨੇ ਲੱਗ ਜਾਣਗੇ। ਜਿੱਥੇ ਤੁਸੀਂ ਖੜ੍ਹੇ ਹੋ, ਉੱਥੇ ਫੇਰ ਆ ਜਾਓਗੇ। ਜਿਹੜਾ ਤੁਹਾਡਾ ਕੰਮ ਅੱਜ ਸ਼ੁਰੂ ਹੋਣਾ ਚਾਹੀਦਾ, ਉਹ ਚਾਰ ਮਹੀਨੇ ਬਾਅਦ ਸ਼ੁਰੂ ਹੋਏਗਾ। ਦੂਜਾ ਮੈਂ ਤੁਹਾਨੂੰ ਦੱਸਿਆ ਸੀ, ਜਿਹੜੀ ਮੌਤ ਹੁੰਦੀ ਆ, ਉਹ ਹੁੰਦੀ ਆ ਬੱਚਿਆਂ ਦੀ। ਇੱਕ ਬੱਕਰੀ ਟਰਾਂਸਪੋਰਟੇਸ਼ਨ 'ਚ ਜ਼ਿਆਦਾ ਮਰਦੀ ਹੈ, ਦੂਜੀ ਬੱਕ ਦੂਜਾ ਜਿਹੜੀ ਮੌਤ ਹੁੰਦੀ ਹੈ, ਉਹ ਛੋਟੇ ਬੱਚਿਆਂ ਦੀ ਹੁੰਦੀ ਹੈ, ਜਿਹੜੇ ਜ਼ੀਰੋ ਦਿਨ ਤੋਂ ਲੈ ਕੇ, ਜ਼ੀਰੋ ਦਿਨ ਮੈਂ ਉਹਨੂੰ ਕਹਿੰਦਾ ਜਿੱਦਾਂ ਅੱਜ ਬੱਕਰੀ ਹੋਈ ਹੈ, ਕੱਲ੍ਹ ਕਰਾਂਗੇ ਤੇ ਇੱਕ ਦਿਨ ਦਾ ਹੋਇਆ ਨਾ, ਅੱਜ ਤੇ ਬਗੈਰ ਦਿਨ ਦਾ ਹੀ ਹੋ ਗਿਆ। ਤੇ ਜ਼ੀਰੋ ਤੋਂ ਲੈ ਕੇ ਪੱਚੀ ਦਿਨ ਦਾ ਬੱਕਰ ਬੱਚਾ ਜਿਹੜਾ ਹੁੰਦਾ, ਉਹਦੀ ਮੌਤ ਹੁੰਦੀ ਹੈ ਮੈਕਸੀਮਮ। ਔਰ ਉਹਦੀ ਮੌਤ ਹੋਣ ਦਾ ਮਤਲਬ ਹੈ ਕਿ ਤੁਹਾਡੇ ਘਰੇ ਜਿਹੜੀ ਕਮਾਈ ਆਉਣੀ ਹੈ, ਉਹ ਉੱਡਦੀ ਚਲੀ ਗਈ। ਹੁਣ ਉਹ ਬੱਚੇ ਮਰਦੇ ਕਿਉਂ ਹੈ? ਬੱਚਿਆਂ ਦੇ ਮਰਨ ਦਾ ਸਭ ਤੋਂ ਵੱਡਾ ਕਾਰਨ ਹੈ, ਜਿਹੜਾ ਬੱਕਰੀ ਬੱਚਾ ਜੰਮਦਾ, ਉਹਦੇ ਥੱਲੇ ਨਾੜੂ ਲਟਕਿਆ ਹੁੰਦਾ ਹੈ ਨਾ, ਜਿਹੜੀ ਉਹ ਬੱਕਰੀ ਨਾਲ ਉਹਨੂੰ ਜੋੜਿਆ ਹੁੰਦਾ, ਉਹਦੇ 'ਚ ਇਨਫੈਕਸ਼ਨ ਹੋ ਜਾਏਗਾ ਤਾਂ ਬੱਕਰੀ ਮਰੇਗੀ, ਬੱਚਾ ਮਰੇਗਾ। ਦੂਜਾ, ਜਦੋਂ ਬੱਚਾ ਮਿੱਟੀ ਚੱਟਦਾ, ਮਿੱਟੀ ਚੱਟੇਗਾ, ਉਹਦੇ ਕੀ ਹੋਏਗਾ, ਇੱਕ ਤੇ ਮੋਕ ਲੱਗ ਜਾਏਗੀ।
ਦੂਜਾ, ਉਹਦਾ ਜਿਹੜੀ ਬਾਹਰ ਦੀ ਜਿਹੜੀ ਸਕਿਨ ਹੈ, ਉਹ ਬਿਲਕੁਲ ਐ ਖੁਰਦਰੀ ਹੋ ਜਾਏਗੀ, ਸਰੀਰ ਚੋਂ ਬੋ ਆਉਣ ਲੱਗ ਪਏਗੀ। ਔਰ ਜਦੋਂ ਤੁਰੇਗਾ ਨਾ, ਉਹ ਸ਼ਰਾਬੀ ਜਿੱਦਾਂ ਤੁਰਦੇ ਆ, ਇੱਦਾਂ ਤੁਰੇਗਾ, ਥੋੜ੍ਹਾ ਤੁਰੇਗਾ ਡਿੱਗ ਪਏਗਾ, ਥੋੜ੍ਹਾ ਤੁਰੇਗਾ ਡਿੱਗ ਪਏਗਾ। ਇਹ ਤਿੰਨ ਚੀਜ਼ਾਂ। ਇਹਦੇ ਤੋਂ ਬਚਾਉਣ ਲਈ ਜਦੋਂ ਤੁਸੀਂ ਇਹ ਬੱਕਰੀ ਨੂੰ, ਬੱਕਰੀ ਜਦੋਂ ਗੱਭਣ ਹੋ ਗਈ, ਤੁਹਾਨੂੰ ਪਤਾ ਲੱਗ ਜਾਏ ਵੀ ਚਾਰ ਤੋਂ ਪੰਜ ਦਿਨ ਹੈਗੇ ਆ ਸੂਣ ਨੂੰ, ਉਹਨੂੰ ਵੱਖਰਾ ਕਰ ਦਿਓ, ਠੀਕ ਹੈ। ਮਿੱਟੀ ਖਾਣ ਤੋਂ ਬਚਾਉਣ ਲਈ ਉਹਨੂੰ ਜਾਂ ਤਾਂ ਥੱਲੇ ਪਰਾਲੀ ਵਿਛਾ ਲਓ, ਅਗਰ ਪਰਾਲੀ ਨਹੀਂ ਹੈ ਤੇ ਜਿਹੜਾ ਚੂਨਾ ਹੁੰਦਾ, ਜਿਹੜਾ ਆਪਾਂ ਨੇਤਾ ਨੇਤਾ ਆਉਂਦੇ ਉਹ ਖਿਲਾਰੀ ਦਾ ਨਾ, ਉਹਦੀ ਮੋਟੀ ਤਹਿ ਬਣਾ ਦਿਓ। ਔਰ ਜਿਹੜੀਆਂ ਉਹਦੀਆਂ ਦੀਵਾਰਾਂ ਆ, ਉਹਦੇ ਤੇ ਚੂਨੇ ਨੂੰ ਪੁਤਾਈ ਕਰਾ ਦਿਓ ਚੰਗੀ ਤਰ੍ਹਾਂ ਮੋਟੀ ਮੋਟੀ, ਕਿਉਂਕਿ ਜਦੋਂ ਬੱਚਾ ਹੁੰਦਾ ਨਾ, ਦੋ ਜਾਂ ਤਿੰਨ ਦਿਨ ਦੇ ਬਾਅਦ ਉਹਦੇ ਅੰਦਰ ਮਿੱਟੀ ਖਾਣ ਦੀ ਅਰਜ ਆ ਜਾਂਦੀ ਹੈ ਬਈ ਉਹ ਆਇਰਨ ਊਰਨ ਘਟਦਾ ਉਹਦਾ। ਤੇ ਇੱਕ ਉਹਦੀ ਮੌਤ ਦਾ ਇਹ ਕਾਰਨ ਹੈ, ਦੂਜਾ ਇਹ ਕਾਰਨ ਬੁਖਾਰ ਹੋ ਜਾਏਗਾ, ਜੇ ਤੁਸੀਂ ਠੰਡ ਤੋਂ ਨਹੀਂ ਬਚਾਇਆ ਬੁਖਾਰ ਹੋ ਜਾਏਗਾ। ਉਹ ਮੈਂ ਤੁਹਾਨੂੰ ਦੱਸਤਾ, ਥੱਲੇ ਚੂਨਾ ਵਿਛਾਓ, ਦੀਵਾਰਾਂ ਤੇ ਮੋਟਾ ਉਹ ਲਾਓ। ਦੂ ਬੱਕਰੀ ਨੂੰ ਤੁਸੀਂ ਦੁੱਧ ਕਦੋਂ ਪਿਲਾਉਂਦੇ ਹੋ ਜੀ ਨਵੇਂ ਮੇਮਣੇ ਨੂੰ?
ਇਹ ਸਰ ਸੂ ਪੈਂਦੇ, ਥੋੜ੍ਹਾ ਚਿਰ ਬਾਅਦ ਪਿਆ ਦੇਈਦਾ ਜੀ।
ਕਿੰਨੀ ਕੁ ਦੇਰ ਬਾਅਦ? ਜੇਰ ਡਿੱਗਣ ਦੇ ਬਾਅਦ? ਪਹਿਲਾਂ ਪਹਿਲਾਂ ਪਿਆ ਦਿੰਦੇ ਨਾ, ਇਹ ਕੰਮ ਵਧੀਆ ਕਰਦੇ ਹੋ।
ਨਹੀਂ, ਪਹਿਲਾਂ ਹੀ ਪਿਆ ਦਿੰਦੇ ਹਾਂ।
ਕਈ ਲੋਕੀ ਕੀ ਕਰਦੇ ਆ, ਜਿੱਦਾਂ ਗਾਵਾਂ ਮੱਝਾਂ ਵਾਲੇ ਵੀ ਹੈ, ਉਹ ਇੰਤਜ਼ਾਰ ਕਰਦੇ ਆ ਕਿ ਬਈ ਜੇਰ ਡਿੱਗੇ ਤੇ ਅਸੀਂ ਦੁੱਧ ਪਿਲਾਈਏ, ਹਨਾ। ਪਰ ਸਭ ਤੋਂ ਜੈਨੂਅਨ ਚੀਜ਼ ਹੈ, ਜਿੱਦਾਂ ਹੀ ਤੁਹਾਡੇ ਬੱਚਾ ਹੋਇਆ ਉਹਨੂੰ ਸਾਫ਼ ਸੁਥਰਾ ਕਰੋ, ਉਹਦੀ ਮਾਂ ਦੇ ਅੱਗੇ ਉਹਨੂੰ ਰੱਖ ਦਿਓ। ਉਹ ਜਦੋਂ ਉਹਨੂੰ ਚੱਟੇਗੀ, ਉਹ ਜਦੋਂ ਚੱਟੇਗੀ ਉਹਨੂੰ, ਉਹਨੂੰ ਅੰਦਰ ਸਿਗਨਲ ਜਾਂਦਾ ਕਿ ਹਾਂ ਬਈ ਆ ਬੱਚਾ ਹੋ ਗਿਆ, ਹੁਣ ਜੇਰ ਆਏਗੀ। ਦੂਜਾ, ਜਦੋਂ ਦੁੱਧ ਪੀਂਦਾ, ਤੁਸੀਂ ਦੇਖਿਆ ਹੋਣਾ ਜਦੋਂ ਬੱਚਾ ਦੁੱਧ ਪੀਂਦਾ ਉਹ ਥਣ ਨੂੰ ਐ ਮੂੰਹ ਉੱਚਾ ਮਾਰਦਾ, ਹਨਾ। ਉਦੋਂ ਜਦੋਂ ਥਣ ਨੂੰ ਉੱਚਾ ਮਾਰਦਾ, ਬੱਕਰੀ ਦੇ ਅੰਦਰ ਇੱਕ ਹਾਰਮੋਨ ਹੁੰਦਾ ਆਕਸੀਟੋਸਿਨ ਕਰਕੇ ਉਹਨੂੰ ਕਹਿੰਦੇ ਆ, ਉਹ ਉਹਦੇ ਅੰਦਰੋਂ ਰਿਲੀਜ਼ ਹੁੰਦਾ। ਜਦੋਂ ਰਿਲੀਜ਼ ਹੁੰਦਾ, ਇਹ ਵੀ ਬੱਕਰੀ ਲਈ ਇੱਕ ਸਿਗਨਲ ਹੁੰਦਾ ਬਈ ਆ ਮੇਰਾ ਬੱਚਾ ਬਾਹਰ ਆ ਗਿਆ, ਦੁੱਧ ਪੀ ਰਿਹਾ, ਤੇ ਉਹ ਜਿਹੜੀ ਜੇਰ ਹੈ ਉਹ ਆਟੋਮੈਟਿਕਲੀ ਉਹਦੀ ਆਣੀ ਸ਼ੁਰੂ ਹੋ ਜਾਂਦੀ ਬਾਹਰ। ਤੇ ਜਿਹੜਾ ਆਪਾਂ ਆਪਣੀ ਪੰਜਾਬੀ 'ਚ ਉਹਨਾਂ ਨੂੰ ਬੌਲੀ ਕਹਿੰਦੇ ਹਾਂ ਨਾ, ਗਾਂ ਮੱਝ ਦੀ ਹੁੰਦੀ ਹੈ, ਸੇਮ ਇਹਦੀ ਬੌਲੀ ਹੈ। ਬੱਕਰੀ ਨੂੰ ਤਿੰਨ ਦਿਨ ਤੱਕ ਬੱਚੇ ਨੂੰ ਔਰ ਬੱਕਰੀ ਨੂੰ ਇਕੱਠਾ ਰੱਖੋ, ਤਿੰਨ ਦਿਨ ਬਾਅਦ ਉਹਨੂੰ ਵੱਖਰਾ ਕਰ ਦਿਓ। ਜਦੋਂ ਉਹਨੂੰ ਦੁੱਧ ਪਿਲਾਉਣਾ ਉਦੋਂ ਹੀ ਉਹਦੀ ਮਾਂ ਕੋਲ ਲਿਜਾਓ।
ਤਿੰਨ ਦਿਨ ਉਹਦੇ ਨਾਲ ਛੱਡੋ। ਜਿਹੜੀ ਬੌਲੀ ਹੈ, ਬੱਚੇ ਨੂੰ ਵਧਾਉਣ ਲਈ ਸਭ ਤੋਂ ਜ਼ਿਆਦਾ ਪ੍ਰੋਟੀਨ ਕੰਮ ਕਰਦਾ ਛੋਟੇ ਉਹਦੇ 'ਚ ਨਾ ਪ੍ਰੋਟੀਨ ਜ਼ਿਆਦਾ, ਜਿੰਨਾ ਪ੍ਰੋਟੀਨ ਤੋਂ ਵਧੀਆ ਡਾਈਟ ਦਿਓਗੇ, ਬੱਕਰੇ ਬੱਚਿਆਂ ਦੀ ਗਰੋਥ ਜ਼ਿਆਦਾ ਹੁੰਦੀ ਹੈ। ਜਿਹੜੀ ਬੌਲੀ ਹੈ, ਉਹਦੇ 'ਚ ਵੀਹ ਤੋਂ ਬਾਈ ਪਰਸੈਂਟ ਪ੍ਰੋਟੀਨ ਹੁੰਦਾ ਜਦੋਂ ਪਹਿਲੇ ਤਿੰਨ ਦਿਨ, ਉਹਦੇ ਬਾਅਦ ਉਹ ਘਟਦਾ ਚਲਾ ਜਾਂਦਾ ਔਰ ਬੌਲੀ ਦੀ ਜਿਹੜੀ ਤਾਕਤ ਹੈ ਉਹ ਵੀ ਘਟਦੀ ਹੈ। ਜਿੰਨੀ ਆਪਾਂ ਬੱਕਰੀਆਂ ਨੂੰ ਵੈਕਸੀਨ ਕਰਦੇ ਹਾਂ, ਆਪਾਂ ਇਹੀ ਕਰਦੇ ਹਾਂ ਵੀ ਤਿੰਨ ਮਹੀਨੇ ਤੋਂ ਉੱਚੇ ਦੇ ਬੱਚੇ ਨੂੰ, ਤਿੰਨ ਮਹੀਨੇ ਦੀ ਉਮਰ ਹੋ ਜਾਏ, ਉਸ ਤੋਂ ਜ਼ਿਆਦਾ ਦੇ ਬੱਚੇ ਦੀ ਆਪਾਂ ਵੈਕਸੀਨ ਕਰੀਦੀ ਹੈ, ਠੀਕ ਹੈ। ਘੱਟ ਦੇ ਬੱਕਰੀ ਦੀ ਨਹੀਂ ਕਰੀਦੀ। ਉਸ ਦਾ ਕਾਰਨ ਹੁੰਦਾ ਜੋ ਉਹਨੂੰ ਮਿਲਣਾ, ਉਹ ਜਿਹੜੀ ਬੌਲੀ ਆਪਾਂ ਪਿਲਾਉਣੀ ਹੈ ਨਾ, ਟੀਕਾ ਲਾਵਾਂਗੇ, ਉਹਨੇ ਵੀ ਇਮਿਊਨਿਟੀ ਬਣਾਉਣੀ ਹੈ ਤਿੰਨ ਮਹੀਨੇ ਤੱਕ। ਉਹ ਜਿਹੜੀ ਬੌਲੀ।